ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਉੱਪਰ ਪੰਜ ਪੁਲਾਂ ਦਾ ਕਾਫੀ ਲੰਬੇ ਸਮੇਂ ਤੋਂ ਮਾਮਲਾ ਅਟਕਿਆ ਹੋਇਆ ਸੀ। ਪਿਛਲੀਆਂ ਸਰਕਾਰਾਂ ਨੇ ਵਾਅਦੇ ਕੀਤੇ ਪਰ ਉਹ ਪੂਰੇ ਨਹੀਂ ਹੋਏ। 75 ਸਾਲ ਹੋ ਗਏ, ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਆਜ਼ਾਦੀ ਨਹੀਂ ਮਿਲੀ ਜਦੋਂ ਤੱਕ ਸਾਡੇ ਪੁਲ ਨਹੀਂ ਲੱਗੇ। ਪਰ ਅੱਜ ਇੰਨਾ ਪਿੰਡਾਂ ਨੂੰ ਖੁਸ਼ਖਬਰੀ ਮਿਲਣ ਜਾ ਰਹੀ ਹੈ ਕਿ ਮੰਤਰੀ ਅਨਮੋਲ ਗਗਨ ਮਾਨ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਜਾ ਰਹੇ ਨੇ। ਅੱਜ ਪੰਜ ਪੁਲਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਮੰਤਰੀ ਸਾਹਿਬ ਖੁਦ ਆਏ ਨੇ, ਤਾਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਮੇਰੇ ਖਿਆਲ ਪਿੰਡ ਵਾਸੀਆਂ ਵਾਸਤੇ ਇੱਕ ਦੀਵਾਲੀ ਦਾ ਹੀ ਮਾਹੌਲ ਹੈ। ਦੂਜੇ ਪਾਸੇ ਅੱਜ ਦੀ ਦਿਨ ਲੱਗਦਾ ਕਿ ਇਹਨਾਂ ਨੂੰ ਆਜ਼ਾਦੀ ਮਿਲੀ ਹੈ ਕਿ ਅੱਜ ਪੰਜ ਪੁਲਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ।
ਨਹੀਂ, ਇਹ ਮੈਂ ਸਾਰਿਆਂ ਨੂੰ ਕਾਨੂੰਕੇ ਵਾੜਾ, ਟਾਂਡਾ ਪਿੰਡ, ਇੱਥੇ ਆਸ-ਪਾਸ ਦੇ ਲੱਗਦੇ ਪਿੰਡਾਂ ਦੇ ਵਿੱਚ ਕੀ ਸੀ ਵੀ ਜਦੋਂ ਵੀ ਹਰ ਸਾਲ ਹੜ੍ਹ ਆਉਂਦੇ ਸੀ ਤਾਂ ਬੜੀਆਂ ਅਣਸੁਖਾਵੀਆਂ ਜਿਹੜੀਆਂ ਘਟਨਾਵਾਂ ਸੀ, ਮੌਤਾਂ ਵਾਪਰਦੀਆਂ ਸੀ ਤੇ ਲੋਕ ਕਿਤੇ ਨਾ ਕਿਤੇ ਫਿਕਰ 'ਚ ਰਹਿੰਦੇ ਸੀ। ਇਸ ਗੱਲੋਂ ਜਿਹੜਾ ਪੈਸਾ ਸੀ ਅਸੀਂ ਪਾਸ ਕਰਵਾ ਲਿਆ ਸੀ, ਅੱਜ ਉਹਨਾਂ ਦੇ ਟੈਂਡਰ ਲੱਗ ਗਏ। ਮੈਂ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਨਾਲ ਦੇ ਲੱਗਦੇ ਪਿੰਡਾਂ ਨੂੰ ਵੀ। ਇਹ ਜਿਹੜੇ ਪੰਜ ਪੁਲਾਂ ਦਾ ਕਾਰਜ ਹੈ 11 ਕਰੋੜ ਤੋਂ ਉੱਪਰ ਦਾ, ਇਹ ਜਿਹੜਾ ਅੱਜ ਸ਼ੁਰੂ ਹੋ ਰਿਹਾ ਹੈ, ਜਲਦੀ ਜਿਹੜਾ ਇਸੇ ਸਾਲ ਦੇ ਵਿੱਚ ਵਿੱਚ ਜਿਹੜਾ ਇਹ ਕੰਮ ਆ ਸਾਰਾ ਬਣ ਕੇ ਤਿਆਰ ਹੋ ਜਾਊਗਾ ਤੇ ਲੋਕਾਂ ਨੂੰ ਅਸੀਂ ਇਹ ਪੁਲ ਸਮਰਪਿਤ ਕਰ ਦਵਾਂਗੇ। ਕਿਸੇ ਤਰ੍ਹਾਂ ਤਰੀਕੇ ਦੀ ਫਿਕਰ ਕਰਨ ਦੀ ਲੋੜ ਨਹੀਂ। ਹੋਰ ਵੀ ਜਿਹੜੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੋਰ ਪੁਲਾਂ ਦੀ ਸਮੱਸਿਆ, ਉਹ ਵੀ ਅਸੀਂ ਭੇਜੇ ਹੋਏ, ਉਹਨਾਂ ਦੇ ਵੀ ਕੰਮ ਜਲਦੀ ਫਤਿਹ ਹੋ ਜਾਣਗੇ। ਤੇ ਜਿੰਨੀ ਲੋਕਾਂ ਨੂੰ ਖੁਸ਼ੀ ਹੈ ਉਹ ਤੋਂ ਜ਼ਿਆਦਾ ਮੈਨੂੰ ਖੁਸ਼ੀ ਹੈ। ਤੇ ਮੈਂ PWD ਸਾਡੇ ETO ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਇੱਕ ਦਿਨ ਦੇ ਵਿੱਚ, ਮੈਂ ਕੱਲ ਉਹਨਾਂ ਨੂੰ ਬੜੀ ਫੋਨ ਲਾਇਆ ਵੀ ਇਹ ਕੰਮ ਨੂੰ ਮੇਰਾ ਜਲਦੀ ਕਰੋ ਕਿ ਬਹੁਤ ਵੱਡੀ ਸਮੱਸਿਆ ਹੈ ਤੇ ਅੱਗੇ ਦਿੱਕਤ ਆ ਜਾਣੀ ਹੈ, ਫਿਰ ਕੰਮ ਹੋਰ ਮਹੀਨੇ ਅੱਗੇ ਪੈ ਜਾਣਾ, ਵੀ ਇਹਨੂੰ ਵੀ ਜਲਦੀ ਨਿਬੇੜੋ। ਤੇ ਉਹਨਾਂ ਨੇ ਇੱਕ ਦਿਨ ਦੇ ਵਿੱਚ ਇਹ ਸਾਰਾ ਕੰਮ ਆ ਜਿਹੜਾ ਉਹ ਨਿਬੇੜਿਆ ਤੇ ਮੇਰੇ ਲੋਕਾਂ ਨੂੰ ਇੱਥੇ ਰਾਹਤ ਮਿਲੀ ਹੈ, ਉਹਨਾਂ ਦੇ ਮਨ ਨੂੰ ਤਸੱਲੀ ਮਿਲੀ ਹੈ, ਖੁਸ਼ੀ ਮਿਲੀ ਹੈ। ਉਹ ਖੁਸ਼ ਨੇ ਤਾਂ ਮੈਂ ਵੀ ਖੁਸ਼ ਹਾਂ। ਤੇ ਮੈਂ ਬਹੁਤ ਬਹੁਤ ਪਿੰਡ ਵਾਸੀਆਂ ਨੂੰ ਇਹਨਾਂ ਪੁਲਾਂ ਦੀ ਵਧਾਈ ਦਿੰਦੀ ਹਾਂ ਤੇ ਬੜਾ ਉਹਨਾਂ ਨੂੰ ਜਿਹੜੀ ਇਸ ਚੀਜ਼ ਨਾਲ ਮਨ ਨੂੰ ਤਸੱਲੀ ਮਿਲਣੀ ਹੈ।
ਕੰਮ ਕਦੋਂ ਸ਼ੁਰੂ ਹੋ ਜਾਏਗਾ ਜੀ? ਇਹ ਕਿੰਨੇ ਕੁ ਮਹੀਨਿਆਂ ਤੱਕ ਜਿਹੜੇ ਪੁਲ ਬਣ ਕੇ ਤਿਆਰ ਹੋਣਗੇ? ਅੱਜ ਨੀਂਹ ਪੱਥਰ ਰੱਖ ਰਹੇ ਹੋ, ਫਿਰ ਉਦਘਾਟਨ ਕਰਨ ਕਦੋਂ ਆ ਰਹੇ?
ਦੇਖੋ, ਇਹ ਨੀਂਹ ਪੱਥਰ ਰੱਖ ਰਹੇ ਆ ਤੇ ਇਹਦੀ ਜੇਈ ਸਾਹਿਬ ਇਹ ਕਦੋਂ?
ਇੱਕ ਸਾਲ ਦੇ ਟਾਈਮ।
ਇੱਕ ਸਾਲ ਦੇ ਅੰਦਰ ਅੰਦਰ ਜਿਹੜੇ ਇਹ ਪੁਲ ਆ ਸਾਰੇ ਦੇ ਸਾਰੇ ਬਣ ਕੇ ਪੂਰੇ ਤਿਆਰ ਹੋ ਜਾਣਗੇ।
ਇੱਕ ਟਾਵਰ ਦੀ ਬਹੁਤ ਸਮੱਸਿਆ ਜੀ, ਇਹਨਾਂ ਨੂੰ ਟਾਵਰ ਵਾਲਾ ਵੀ ਕਰਵਾ ਦਿਓ ਜੀ। ਬਹੁਤ ਲੋਕ ਪਰੇਸ਼ਾਨ ਇੱਥੇ ਕਿ ਫੋਨ ਸੁਣਨਾ ਤੇ ਦੂਜੇ ਪਾਸੇ ਬੱਚੇ ਦੀ ਪੜ੍ਹਾਈ ਵਾਸਤੇ ਬੜਾ ਮੁਸ਼ਕਲ।
ਇਹ ਟਾਵਰ ਇੱਥੇ ਮੇਰੇ ਖਿਆਲ 'ਚ ਲੱਗ ਗਏ ਆ।
ਨਹੀਂ, ਇੱਥੇ ਨਹੀਂ ਲੱਗਿਆ ਜੀ ਹਲੇ। ਮਸੋਲ ਦਾ ਹੋਇਆ ਇੱਕ ਆਪਣਾ ਹਲੇ ਪਿੰਡ।
ਇੱਥੇ ਜਗ੍ਹਾ ਹੈਗੀ ਆ ਨਾ ਆਪਣੇ ਕੋਲ?
ਹਾਂਜੀ, ਹਾਂ, ਜਗ੍ਹਾ
ਜਗ੍ਹਾ ਕਰੋ, ਟਾਵਰ ਦਾ ਤਾਂ ਕੋਈ ਐਡੀ।
ਮੰਗ ਪੱਤਰ ਦਿੱਤਾ ਸੀ।
ਹਾਂਜੀ।
ਡੀ ਸਾਹਿਬ ਨੂੰ ਭੇਜਤਾ।
ਅੱਛਾ ਜੀ।
ਮੀਟਿੰਗ ਵੀ ਰਖਵਾਈ ਹੈ ਕੰਪਨੀਆਂ ਨਾਲ।
ਹਾਂਜੀ। ਅੱਛਾ ਜੀ।
ਤੇ ਜੀਓ ਨਾਲ ਮੈਂ ਪਰਸਨਲੀ ਵੀ ਕਰ ਰਿਹਾ।
ਹਾਂਜੀ, ਇਹ ਟਾਵਰ ਜਲਦੀ ਲਵਾ ਦਾਂਗੇ ਜੀ। ਇੱਥੇ ਵੀ ਕੁਝ ਨਾਲ ਦੇ ਪਿੰਡਾਂ 'ਚ ਅਸੀਂ ਲਵਾਤੇ ਆ ਜਿੱਥੇ ਕਦੇ ਲੱਗੇ ਹੀ ਨਹੀਂ ਸੀ। ਤੇ ਕੁਝ ਕੰਪਨੀਆਂ, ਅਸਲ 'ਚ ਕੀ ਹੁੰਦਾ ਜੀ, ਕੁਝ ਜਿਹੜੀਆਂ, ਕੋਈ ਗੱਲ ਨਹੀਂ ਤੁਹਾਡਾ ਭਰੋਸਾ ਰੱਖਿਆ ਕਰੋ ਇੱਕ ਤਾਂ ਤੁਸੀਂ।
ਦੇਖੋ ਜੀ, ਮੇਰੀ ਗੱਲ ਸੁਣ, ਸਾਲ ਤੋਂ ਉੱਪਰ ਹੋ ਗਿਆ ਜੀ।
ਸਾਲ ਨਹੀਂ ਹੋ ਗਏ ਜੀ, ਸੱਚੀ ਦੱਸਾਂ ਤਾਂ 75 ਸਾਲ ਹੋ ਗਏ ਆ।
ਨਹੀਂ, ਉਹ ਤਾਂ ਅਲੱਗ ਚੀਜ਼ ਹੈ ਜੀ, ਉਹ ਤਾਂ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਪਰ ਜਿਹੜੀ ਆਪਾਂ ਟਾਵਰ ਦੀ ਗੱਲ
ਮੈਂ ਤੁਹਾਨੂੰ ਦੱਸਦੀ ਹਾਂ ਕੀ ਹੁੰਦਾ, ਜਿਹੜੀਆਂ ਕੰਪਨੀਆਂ ਨੂੰ ਆਪਣਾ ਮੁਨਾਫਾ ਦੇਖਦੀਆਂ ਵੀ ਉੱਥੇ ਕਿੰਨੇ ਕੁ ਲੋਕ ਰਹਿੰਦੇ ਆ, ਜੇ ਅਸੀਂ ਉੱਥੇ ਟਾਵਰ ਸਟਰੈਂਥ ਕਿੰਨੀ ਆ, ਵੀ ਅਸੀਂ ਉੱਥੇ ਸਾਨੂੰ ਬੈਨੀਫਿਟ ਹੁੰਦਾ ਕਿ ਨਹੀਂ ਹੁੰਦਾ। ਕਈ ਚੰਡੀਗੜ੍ਹ ਦੇ ਇਹੋ ਜਿਹੇ ਸੈਕਟਰ ਆ ਜਿੱਥੇ ਟਾਵਰ ਹੈ ਨਹੀਂ, ਸੈਕਟਰ 3 ਦੇਖੋ ਜਾਂ ਹੋਰ ਕਈ ਥਾਵਾਂ ਉੱਤੇ।
ਸਰਵੇ ਕਰਵਾ ਲਿਆ।
ਤੇ ਹਾਂ ਵੀ ਇਹ ਦਿੱਕਤ ਇਹ ਆਉਂਦੀ ਹੈ ਵੀ ਸਟਰੈਂਥ ਨਹੀਂ ਹੁੰਦੀ, ਪਰ ਅਸੀਂ ਫਿਰ ਵੀ ਕਈ ਪਿੰਡਾਂ 'ਚ ਬੇਨਤੀ ਕਰਕੇ ਕਈ ਕੰਪਨੀਆਂ ਨੂੰ ਲੈ ਗਏ ਆ। ਅਸੀਂ ਇੱਥੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਆ ਵੀ ਜਿਹੜੀਆਂ ਕੰਪਨੀਆਂ ਉਹ ਰਾਜੀ ਹੋਣ ਤੇ ਕੋਈ ਨਾ ਕੋਈ ਹੱਲ ਕੱਢ ਦਾਂਗੇ। ਕੋਸ਼ਿਸ਼ ਬੰਦਾ ਕਰੇ ਤਾਂ ਹਰ ਚੀਜ਼ ਦਾ ਹੱਲ ਹੈਗਾ, ਕੋਈ ਨਾ ਤੁਸੀਂ ਭਰੋਸਾ ਰੱਖੋ।
ਪੰਜ ਪੁਲਾਂ ਦਾ ਕੰਮ ਬਹੁਤ ਟਫ ਸੀ, ਕਾਫੀ ਅਫਸਰਾਂ ਨੂੰ ਤੁਸੀਂ ਮੇਰੇ ਖਿਆਲ ਮਿਲ ਕੇ ਕਾਫੀ ਟਫ ਕੰਮ ਸੀ ਮੇਰੇ ਖਿਆਲ, ਕਿਵੇਂ ਕਿੰਨਾ ਕੁ ਮੁਸ਼ਕਲ ਸੀ ਜਾਂ ਕਿਵੇਂ ਅਫਸਰਾਂ ਨਾਲ ਮਿਲੇ, ਕਿਵੇਂ ਉਹਨਾਂ ਨੂੰ ਤੁਸੀਂ ਪਰਸਨਲੀ ਮੇਰੇ ਖਿਆਲ ਪਰਸਨਲੀ ਲਿਆ ਇਹ ਕੰਮ ਨੂੰ ਕਿ ਪੰਜ ਪੁਲ ਤਾਂ ਲੱਗਣੇ ਚਾਹੀਦੇ ਮੇਰੇ ਹਲਕੇ ਦੇ ਵਿੱਚ?
ਦੇਖੋ, ਇਹ ਅਫਸਰਾਂ ਨੇ ਲਗਾਤਾਰ ਕੋਸ਼ਿਸ਼ ਕੀਤੀ ਹੈ, ਜੇਈ ਸਾਹਿਬ ਖੜੇ ਨੇ, ਇਹਨਾਂ ਦੀ ਲਗਾਤਾਰ ਕੋਸ਼ਿਸ਼ ਰਹੀ ਹੈ। ਪੁਲ ਟੈਂਡਰ ਲੱਗਦਾ ਰਿਹਾ ਤੇ ਕੋਈ ਭਰਦਾ ਨਹੀਂ ਸੀ, ਦਿੱਕਤ ਆ ਰਹੀ ਸੀ। ਫਿਰ ਮੈਂ ਪਤਾ ਕਰਵਾਇਆ ਵੀ ਇਹ ਦਿੱਕਤ ਆ ਕਿੱਥੇ ਰਹੀ ਹੈ, ਪੁਲ ਲੱਗ ਕਿਉਂ ਨਹੀਂ ਰਹੇ, ਤੇ ਫਿਰ ਉੱਤੋਂ ਪਤਾ ਲੱਗਿਆ ਵੀ ਕੋਈ ਪੇਮੈਂਟ ਦੇ ਵਿੱਚ ਦਿੱਕਤ ਹੈ, ਤੇ ਮੇਰੇ ਖਿਆਲ 'ਚ ਥੋੜੀ ਬਹੁਤ ਪੇਮੈਂਟ ਦਾ ਫਰਕ ਵਧਾਈ ਆ ਤੇ ਪੁਰਾਣੇ ਰੇਟ ਹਾਂ ਰਿਵਾਈਜ਼ ਹੋਣੇ ਸੀ।
ਪੁਰਾਣੇ ਰੇਟ
ਤੇ ਫਿਰ ਮੈਂ ਕੱਲ ਦੀ ਕੱਲ ਮੰਤਰੀ ਸਾਹਿਬ ਨੂੰ ਕਿਹਾ ਤੇ ਅੱਜ ਟੈਂਡਰ ਲੱਗ ਗਿਆ, ਬੜੀ ਵਧੀਆ ਗੱਲ ਹੈ, ਭਾਗਾਂ ਵਾਲਾ ਦਿਨ ਹੈ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਸ਼ੁਭ ਕਾਰਜ ਉੱਤੇ ਵਧਾਈ ਦਿੰਦੀ ਹਾਂ ਤੇ ਬਾਕੀ ਵੀ ਜਿਹੜੇ ਕੰਮ ਨੇ ਉਹ ਜਲਦੀ ਨਿਬੇੜ ਦੇਵਾਂਗੇ।
ਤਾਰਾਪੁਰ ਮਾਜਰੀ ਦਾ ਇੱਕ ਪੁਲ ਹੈ ਜੀ, ਉੱਥੇ ਮੇਲਾ ਵੀ ਹੈ ਜੇਠ ਮਹੀਨੇ ਦੇ ਵਿੱਚ, ਉੱਥੇ ਵੀ ਲੋਕ ਕਹਿ ਰਹੇ ਨੇ ਇੱਕ ਟਾਵਰ ਇੱਕ ਪੁਲ, ਉਸ ਵਾਸਤੇ ਵੀ ਕੋਈ ਤੁਸੀਂ ਲੱਗ ਰਿਹਾ ਕਿ ਪਰਸਨਲੀ?
ਨਹੀਂ, ਇਹ ਅਸੀਂ ਸਾਰੇ ਜਿਹੜੇ ਬਾਕੀ ਪਿੰਡਾਂ ਦੇ ਪੁਲ ਵੀ ਆ ਨਾ, ਉਹ ਵੀ ਪਾ ਕੇ ਭੇਜੇ ਹੋਏ ਆ। ਹੁਣ ਆ 5 ਲੱਗ ਜਾਣਗੇ, ਬਾਕੀ ਵੀ ਪਾਸ ਹੋ ਜਾਣਗੇ। ਤੇ ਮੰਡੀ ਬੋਰਡ ਕੋਲ ਥੋੜਾ ਪੈਸੇ ਘੱਟ ਆ, ਜਿਹੜੇ ਤਾਂ PWD ਵਾਲੇ ਉਹ ਜਲਦੀ ਹੋ ਜਾਂਦੇ ਆ ਕੰਮ। ਉਹ ਤੁਹਾਨੂੰ ਪਤਾ ਹੀ ਆ ਵੀ ਕੇਂਦਰ ਸਰਕਾਰ ਨੇ ਆਪਣਾ ਜਿਹੜਾ ਪੰਜਾਬ ਦਾ ਪੈਸਾ ਉਹ ਰੋਕਿਆ ਹੋਇਆ ਹੈ। ਪਰ ਸਾਰੇ ਕਾਰਜ ਆ ਜਿਹੜੇ ਉਹ ਜਲਦੀ ਪੂਰੇ ਕਰ ਦਵਾਂਗੇ। ਹਰ ਚੀਜ਼ ਹੋ ਜਾਣੀ ਹੈ, ਕੋਈ ਜਲਦੀ ਹੋ ਜਾਣੀ, ਕੋਈ ਬਾਅਦ ਚ ਹੋ ਜਾਣੀ ਹੈ। ਤੇ ਪਰ ਮੈਂ ਕੁਝ ਦੇਖੋ, ਮੇਰੀ ਖੁਸ਼ੀ ਇਸ ਚੀਜ਼ 'ਚ ਆ ਵੀ ਮੇਰੇ ਹਲਕੇ 'ਚ ਸਾਰੀਆਂ ਸੜਕਾਂ ਬਣ ਜਾਣ, ਸਾਰੇ ਪੁਲ ਲੱਗ ਜਾਣ। ਕੌਣ MLA ਨਹੀਂ ਚਾਹੂਗਾ ਵੀ ਮੇਰਾ ਹਲਕਾ ਹਰ ਚੀਜ਼ ਦੇ ਵਿੱਚ ਅੱਗੇ ਹੋਵੇ? ਤੇ ਪਰ ਕੋਸ਼ਿਸ਼ ਕਰਨ ਵਾਲੇ ਕੰਮ ਕਰ ਹੀ ਲੈਂਦੇ ਨੇ। ਸੋ ਦੇਰ ਨਾਲ ਸਵੇਰਾ, ਅੱਜ ਪੁਲ ਵੀ ਕੰਮ ਹੋ ਗਿਆ, ਫਤਿਹ ਹੋ ਗਿਆ ਤੇ ਲੋਕ ਦੁਆਵਾਂ ਦਿੰਦੇ ਰਹਿਣ ਤੇ ਕੰਮ ਅਸੀਂ ਕਰਦੇ ਰਹਾਂਗੇ।
ਪੰਚ ਪੰਚਣੀ ਦੀ ਜਿਹੜੀ ਮੌਤ ਹੋਈ ਸੀ ਜੀ, ਤੁਸੀਂ ਪਰਸਨਲੀ ਵੀ ਸਹਾਇਤਾ ਕੀਤੀ ਹੈ 1 ਲੱਖ ਰੁਪਏ ਦੇ ਕਰੀਬ, ਤਾਂ ਉਹਨਾਂ ਦੇ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਸੀ ਉਹ ਕਿੱਥੇ ਕੁ ਰੁਕਿਆ ਹੋਇਆ? ਦੱਸਿਆ ਕਿ ਫਾਈਲ ਮੋਹਾਲੀ ਤੱਕ ਪਹੁੰਚ ਗਈ ਹੈ ਡੀ ਸਾਹਿਬ ਕੋਲ, ਕਿ ਅੱਗੇ ਕਦੋਂ ਤੱਕ ਉਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ ਜੀ?
ਮੁਆਵਜ਼ਾ ਦੇ ਦੇਵਾਂਗੇ ਜੀ। ਹੋਰ SDM ਸਾਹਿਬ ਹੁਣੇ ਦੱਸ ਰਹੇ ਸੀ, ਹੋਰ 15 ਦਿਨਾਂ 'ਚ, ਅਗਲੇ ਹਫਤੇ ਮੁਆਵਜ਼ਾ ਦੇ
ਸਾਹਿਬ ਬਹੁਤ ਆਸ ਹੈ ਜੀ ਲੋਕਾਂ ਨੂੰ।
ਦੇਖ ਲਓ ਹੁਣ, ਸਹੀ ਗੱਲ ਕਰਿਓ।
ਹਾਂ, ਸਹੀ ਗੱਲ ਕਰਿਓ। ਦੇਖੋ ਮੰਤਰੀ ਸਾਹਿਬ ਨੇ ਕਹਿਣਾ ਜੀ।
ਪਰਸਨਲੀ ਕਰ ਰਹੇ ਹਾਂ।
ਨਹੀਂ, ਅਸੀਂ ਜਿਹੜਾ ਮੁਆਵਜ਼ਾ ਪਰਿਵਾਰ ਨੂੰ, ਪਰਿਵਾਰ ਨਾਲ ਇਸ ਗੱਲ ਹਰ ਪੱਖੋਂ ਖੜੇ ਆ। ਜਦੋਂ ਵੀ ਉਹ ਆਉਂਦੇ ਨੇ, ਉਹਨਾਂ ਨਾਲ ਹਰ ਸਮੱਸਿਆ ਦੇ ਵਿੱਚ ਨਾਲ ਖੜੀ ਆ, ਮੈਂ ਨਿੱਜੀ ਤੌਰ ਤੇ ਨਾਲ ਖੜੀ ਆ ਤੇ ਜਿਹੜਾ ਇਹ ਮੁਆਵਜ਼ਾ ਸੀ ਹੋਰ ਹਫਤੇ ਦੇ ਵਿੱਚ ਪਵਾ ਦਾਂਗੇ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ ਫਿਰ? ਹੁਣ ਅੱਜ ਚੱਬੇਵਾਲ ਜਿਹੜਾ ਕਾਂਗਰਸ ਦਾ ਇੱਕ ਲੀਡਰ ਸੀ, ਉਹ ਵੀ ਤੁਹਾਡੀ ਪਾਰਟੀ ਸ਼ਾਮਲ ਹੋ ਗਿਆ।
ਦੇਖੋ, ਆਮ ਆਦਮੀ ਪਾਰਟੀ 'ਚ ਬਹੁਤ ਸਾਰੇ ਲੋਕ ਆ ਜਿਹੜੇ ਪਹਿਲਾਂ ਹੋਰਾਂ ਨੂੰ ਵੋਟਾਂ ਵੀ ਪਾਉਂਦੇ ਸੀ, ਉਹ ਪਾ ਕੇ ਬਣਾਈਆਂ। ਬਹੁਤ ਸਾਰੇ ਲੋਕ ਨੇ ਜਿਹੜੇ ਦੂਜੀਆਂ ਪਾਰਟੀਆਂ ਤੋਂ, ਉਹਨਾਂ ਦੇ ਲੀਡਰ ਵੀ ਨੇ ਅੱਕੇ ਹੋਏ ਨੇ, ਸਾਡੇ ਚ ਆਏ ਨੇ। ਤੇ ਪੂਰੀ ਤਿਆਰੀ ਹੈ ਜੀ ਲੋਕ ਸਭਾ ਦੀ, ਲੋਕ ਸਪੋਰਟ ਕਰਨਗੇ। ਪੰਜਾਬ ਜਿਹੜਾ ਪਹਿਲਾਂ 92 ਸੀਟਾਂ ਦਿੱਤੀਆਂ ਨੇ, ਹੁਣ ਵੀ ਮੁੱਖ ਮੰਤਰੀ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਤੇ ਆਪਣੇ ਜਿਹੜੇ 13 ਐਮਪੀ ਜਿਤਾ ਕੇ ਲੋਕ ਸਭਾ 'ਚ ਭੇਜਣਗੇ, ਪੂਰੀ ਉਮੀਦ ਹੈ। ਬਹੁਤ ਸਾਰੇ ਕੰਮ ਆ, ਚਾਹੇ ਉਹ ਸਿੱਖਿਆ ਦੇ ਖੇਤਰ 'ਚ 117 ਸਕੂਲ ਆਫ ਜਿਹੜੇ ਐਮੀਨੈਂਸ ਬਣਾਏ ਨੇ, ਸਰਕਾਰ ਆਪਦੇ ਦੁਆਰ ਪਿੰਡ ਪਿੰਡ ਅਫਸਰ ਜਾ ਕੇ, ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਅਫਸਰ ਪਿੰਡੋਂ ਪਿੰਡ ਹੋਏ ਨੇ। ਹਰ ਕੰਮ ਜਿਹੜਾ ਲੋਕਾਂ ਨੇ ਪਹਿਲੀ ਵਾਰ, ਪਿੰਡ ਦੀਆਂ ਬੀਬੀਆਂ ਕਹਿੰਦੀਆਂ ਅਸੀਂ ਅਫਸਰ ਪਹਿਲੀ ਵਾਰ ਵੇਖੇ ਨੇ ਵੀ ਪਿੰਡਾਂ 'ਚ ਆ ਰਹੇ ਨੇ। ਘਰ ਘਰ ਰਾਸ਼ਨ ਦੀ ਸਕੀਮ ਹੈ ਜਿਹੜੀ, ਰਾਸ਼ਨ ਕਾਰਡਾਂ ਦੀ ਮੁੜ ਬਹਾਲੀ ਹੈ ਜਿਹੜੀ, ਉਹ ਦੁਬਾਰਾ ਸਰਕਾਰ ਨੇ ਕੀਤੀ ਹੈ। ਤੇ 800 ਤੋਂ ਉੱਪਰ ਮੁਹੱਲਾ ਕਲੀਨਿਕ ਨੇ ਜਿਹੜੇ ਬਹੁਤ ਸਾਰੇ ਪਿੰਡਾਂ 'ਚ ਖੁੱਲ੍ਹ ਗਏ ਆ, ਹੋਰ ਖੋਲ੍ਹ ਰਹੇ ਆ। ਹਸਪਤਾਲ ਦੋ ਮੇਰੇ ਹਲਕੇ 'ਚ ਹੀ ਕਰੋੜਾਂ ਦੀ ਲਾਗਤ ਨਾਲ, ਇੱਕ ਕੁਰਾਲੀ 'ਚ ਤੇ ਇੱਕ ਖਰੜ ਦੇ ਵਿੱਚ ਅਪਗ੍ਰੇਡ ਹੋਇਆ ਹੈ। ਤੇ ਸੋ ਇਹੋ ਜਿਹੇ ਬਹੁਤ ਸਾਰੇ ਕੰਮ ਨੇ। ਆ ਹੁਣ ਸੜਕ ਸੁਰੱਖਿਆ ਫੋਰਸ ਹੈ, ਨਵੀਆਂ ਗੱਡੀਆਂ ਤਾਂ ਕਿ ਸਿਸਟਮ ਸਹੀ ਤਰੀਕੇ ਨਾਲ ਕੰਮ ਕਰੇ, ਚਾਹੇ ਉਹ 1 ਕਰੋੜ ਦੀ ਰਾਸ਼ੀ ਦੇਣ ਦੀ ਗੱਲ ਆ, ਕੋਈ ਫੌਜੀ ਸ਼ਹੀਦ ਹੁੰਦਾ। ਸੋ ਮੁੱਖ ਮੰਤਰੀ ਸਾਹਿਬ ਨੇ 45 42 ਹਜ਼ਾਰ ਤੋਂ ਉੱਪਰ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਇੱਕ ਪਾਸੇ 75 ਸਾਲ, ਇੱਕ ਪਾਸੇ 2 ਸਾਲ, ਤੇ 2 ਸਾਲਾਂ 'ਚ ਇੰਨੇ ਕੰਮ ਕਰਾ ਦੇਣੇ, ਮੈਨੂੰ ਲੱਗਦਾ ਵੀ ਬਹੁਤ ਵਧੀਆ ਗੱਲ ਹੈ। ਹਲੇ ਤਾਂ ਸ਼ੁਰੂਆਤ ਹੈ ਤੇ ਸ਼ੁਰੂਆਤ ਬਹੁਤ ਸਾਰੇ ਕੰਮ ਆ ਜਿਹੜੇ ਕਰਾਉਣ ਵਾਲੇ ਨੇ, ਸਾਰੇ ਕਰਵਾ ਦੇਵਾਂਗੇ, ਪਰ ਹਲੇ ਜਿਹੜੇ ਵਿਗੜੇ ਹੋਏ ਹਾਲਾਤ ਉਹ ਵੀ ਠੀਕ ਕੀਤੇ ਨੇ, ਸਾਰਾ ਕੁਝ ਕੰਮ ਕਰਵਾ ਰਹੇ ਆ। ਤੇ ਲੋਕ ਇਸ ਚੀਜ਼ ਦਾ ਵਿਸ਼ਵਾਸ ਰੱਖਣ, ਜੇ ਹੁਣ ਹਿੰਮਤ ਕਰਕੇ ਸਰਕਾਰ ਬਣਾਈ ਹੈ ਤੇ ਪੂਰਾ ਮੋਢੇ ਨਾਲ ਮੋਢਾ ਲਾ ਕੇ ਰੱਖਣ, 5 ਸਾਲਾਂ 'ਚ ਬਹੁਤ ਵਧੀਆ ਜਿਹੜੇ ਨਤੀਜੇ।
ਸਵਾਲ ਹੈ ਜੀ, ਬਸ ਮੈਂ ਤੁਹਾਡੇ ਧਿਆਨ 'ਚ ਲਿਆਦਾ, ਵਿਧਾਨ ਸਭਾ ਦੇ ਵਿੱਚ ਹਰਜੋਤ ਬੈਂਸ ਜੀ ਨੇ ਕਿਹਾ ਸੀ ਕਿ ਕੋਈ ਵੀ ਸਕੂਲ ਇਦਾਂ ਨਹੀਂ ਰਹੇਗਾ ਜਿਹਦੇ ਵਿੱਚ ਟੀਚਰ ਨਹੀਂ ਹੋਵੇਗਾ, ਪਰ ਕਾਫੀ ਲੰਬੇ ਸਮੇਂ ਤੋਂ, ਮੇਰੇ ਖਿਆਲ 8 ਸਾਲ ਹੋ ਗਏ ਬਿਲਡਿੰਗ ਬਣੇ ਹੋਏ, ਖਿਜ਼ਰਾਬਾਦ ਕੋਲ ਪਿੰਡ ਹੈ ਜੀ ਇੱਕ ਸੈਣੀ ਮਾਜਰਾ, ਉਹ 25-30 ਬੱਚੇ ਜੀ ਲਵਾਨਗੜ੍ਹ ਨਦੀ ਕ੍ਰਾਸ ਕਰਕੇ ਜਾਣਾ ਪੈਂਦਾ ਹੈ। ਉਸ ਸਕੂਲ ਦੇ ਵਿੱਚ ਕੋਈ ਟੀਚਰ ਨਹੀਂ ਹਾਲ ਤੱਕ। ਮੇਰੇ ਖਿਆਲ ਕਾਫੀ ਚਿੱਠੀਆਂ ਵੀ ਲਿਖ ਕੇ ਦਿੱਤੀਆਂ ਉਹਨਾਂ ਪੰਜਾਬ ਬੋਰਡ ਨੂੰ।
ਅਸੀਂ 12,000 ਤੋਂ ਉੱਪਰ ਤਕਰੀਬਨ ਕੱਚੇ ਅਧਿਆਪਕ ਪੱਕੇ ਕੀਤੇ ਆ ਤੇ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਭਰਤੀਆਂ ਉਹ ਕਰ ਰਹੇ ਆ। ਹੌਲੀ ਹੌਲੀ ਸਾਰਾ ਕੁਝ ਹੁੰਦਾ
ਇੱਕਦਮ। ਧਿਆਨ ਚ ਲਿਆਓ, ਤੁਹਾਡੇ ਹਲਕੇ ਦਾ ਪਿੰਡ।
ਕਰਾ ਲੈਂਦੇ ਆਪਾਂ। ਮੈਂ ਇਹਨਾਂ ਦੇ ਮੈਨੂੰ
ਮੈਂ ਟੋਕਣ ਲੱਗਿਆ, ਇੱਕ ਨਾ ਸਾਡੀ ਬੇਨਤੀ ਸੀ, ਸਾਡਾ ਸਕੂਲ ਜਿਹੜਾ ਨਾ ਇਹ 12ਵੀਂ ਦਾ ਅਪਗ੍ਰੇਡ ਕਾਗਜ਼ਾਂ 'ਚ ਹੋ ਚੁੱਕਿਆ, ਈ ਪੋਰਟਲ ਤੇ 12ਵੀਂ ਦਾ ਹੀ ਸਾਡਾ ਸ਼ੋਅ ਹੁੰਦਾ, ਬਟ ਨਾ ਹਲੇ ਸਾਡੇ ਕੋਲ ਸਟਾਫ ਆਇਆ ਜੀ ਤੇ ਨਾ ਕੋਈ ਬੈਂਚ ਵਗੈਰਾ, ਕੋਈ ਕਿਸੇ ਤਰ੍ਹਾਂ ਦੀ ਸਟੇਸ਼ਨਰੀ ਆਈ ਹੈ। ਉਹਦੇ ਲਈ ਜ਼ਰੂਰ ਤੁਸੀਂ ਪਰਸਨਲੀ, ਮੈਂ ਤੁਹਾਨੂੰ ਰਿਕੁਐਸਟ ਵੀ ਕਰਕੇ ਆਇਆ ਸੀ।
ਮੈਂ ਤੁਹਾਡਾ
ਕਾਗਜ਼ਾਂ 'ਚ ਹੋ ਚੁੱਕਿਆ 12ਵੀਂ ਦਾ ਅਪਗ੍ਰੇਡ।
ਹਾਂਜੀ, ਕਦੋਂ ਹੋਇਆ ਇਹ ਕਾਗਜ਼ਾਂ?
ਇਹ ਮੈਨੂੰ ਲੱਗਦਾ ਜੀ 2020 'ਚ ਕਾਗਜ਼ਾਂ 'ਚ ਅਪਗ੍ਰੇਡ ਹੋ ਗਿਆ ਸੀ।
2020 ਦਾ?
ਹਾਂਜੀ, ਕਮਰੇ ਵੀ ਬਣ ਗਏ ਜੀ ਉਹਦਾ ਹੁਣ ਬਸ ਜਿਹੜਾ ਪੇਪਰ ਵਰਕ।
ਨਹੀਂ, ਮੈਨੂੰ ਇਹ ਪੇਪਰ ਵਰਕ ਤੁਸੀਂ ਦਿਓ, ਮੈਂ ਜਲਦੀ ਕਰਵਾ ਦਿੰਦੀ ਹਾਂ, ਮੈਂ ਉਹ ਵੀ ਕਰਵਾ ਦਿੰਦੀ ਹਾਂ। ਬਾਕੀ ਨਵੀਆਂ ਭਰਤੀਆਂ ਕਰ ਰਹੇ ਹਾਂ, ਹੌਲੀ ਹੌਲੀ ਕਰਕੇ ਜਿਹੜੇ ਸਾਰੇ ਕਾਰਜ ਆ ਉਹ ਨਿਬੇੜ ਦਾਂਗੇ। ਜਿਹੜੇ ਪਰ ਕਈ ਸਕੂਲ ਅਪਗ੍ਰੇਡ ਕਰ ਵੀ ਦਿੱਤੇ ਨੇ ਤੇ ਬਹੁਤ ਸਾਰੇ ਸਕੂਲ ਅਪਗ੍ਰੇਡ ਕਰ ਰਹੇ ਆ। ਮੈਨੂੰ ਇਹ ਤੁਸੀਂ ਭੇਜੋ ਜਿਹੜਾ ਹੈਗਾ, ਮੈਂ ਆਪਾਂ ਕਰਵਾ ਲੈਂਦੇ, ਕੋਈ ਗੱਲ ਨਹੀਂ। ਇੱਧਰ ਆ ਇਸ ਜਿਹੜੇ ਇਸ ਏਰੀਏ 'ਚ ਖਾਸ ਤੌਰ ਤੇ ਐਜੂਕੇਸ਼ਨ ਦੀ ਬਹੁਤ ਲੋੜ ਹੈ, ਜਿਹੜੀ ਆ ਪੁਲ ਬਣ ਜਾਣਗੇ, ਬੱਚਿਆਂ ਨੂੰ ਹੋਰ ਸੌਖਾ ਹੋ ਜਾਣਾ ਸਿੱਖਿਆ ਦੇ।
ਹੱਥ ਦਾ ਕੰਮ ਹੈ ਜੀ, ਤਾਂ ਬੇਨਤੀ ਕਰ ਬਿਲਕੁਲ ਜੀ, ਕੁੜੀਆਂ ਨਹੀਂ ਸਾਡੀਆਂ ਪੜ੍ਹ ਪਾਉਂਦੀਆਂ, ਕੁੜੀਆਂ ਨੂੰ ਦੂਰ ਭੇਜਣਾ ਪੈਂਦਾ, ਨਾਡੇ ਜਾਣਾ ਪੈਂਦਾ ਕਿਸੇ ਨੂੰ, ਨਵਾਂ ਘਰੋਂ ਚੰਡੀਗੜ੍ਹ, ਫਿਰ ਇਸ ਕਰਕੇ।
ਕੋਈ ਗੱਲ ਨਹੀਂ, ਆਪਾਂ ਕਰਵਾ ਲੈਂਦੇ ਹਾਂ।
ਸਤਨਾਮ ਜੀ, ਕੀ ਕਹੋਗੇ, ਅੱਜ ਪੁਲਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ ਤੇ ਕਿੰਨੀ ਖੁਸ਼ੀ ਹੈ? ਤੁਹਾਡੇ ਪਿੰਡ ਮੇਰੇ ਖਿਆਲ ਪੂਰਾ ਇਕੱਠਾ ਹੋ ਗਿਆ ਕਿ ਅੱਜ ਜਿਹੜੀ ਖੁਸ਼ੀ ਕਾਫੀ ਦੇਰ ਤਰਸ ਰਹੀ ਸੀ, ਦੇਖੋ।
ਜੀ, ਇਹ ਖੁਸ਼ੀ ਜਿਹੜੀ ਹੈ, ਦੇਖੋ ਤੁਸੀਂ ਇਹ ਲਾ ਲਓ, ਅਸੀਂ ਇੱਕ ਅਨਾਉਂਸਮੈਂਟ ਕੀਤੀ ਤੇ ਸਾਰਾ ਪਿੰਡ ਭੱਜਿਆ ਆਇਆ, ਕਿਉਂਕਿ ਇਹ ਜਾਇਜ਼ ਮੰਗ ਸੀ ਸਾਡੀ ਤੇ ਲੰਬੇ ਸਮੇਂ ਤੋਂ ਸਮੱਸਿਆ ਸਾਡੀ ਚੱਲ ਰਹੀ ਸੀ। ਅਸੀਂ ਮੈਡਮ ਅਨਮੋਲ ਗਗਨਮਾਨ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਤਨਦੇਹੀ ਨਾਲ ਇਸ ਕੰਮ ਨੂੰ ਆਪਣਾ ਜ਼ਿੰਮੇਵਾਰੀ ਸਮਝ ਕੇ ਨਿਭਾਇਆ। ਬੜੀਆਂ ਸਰਕਾਰਾਂ ਬਣੀਆਂ, ਸਭ ਨੂੰ ਅਸੀਂ ਅਪੀਲਾਂ ਕੀਤੀਆਂ, ਅਸੀਂ ਬਾਈਕਾਟ ਤੱਕ ਦੇ ਵੀ ਕਿਹਾ ਵੀ ਅਸੀਂ ਬਾਈਕਾਟ ਕਰਾਂਗੇ ਇਲੈਕਸ਼ਨਾਂ ਦਾ, ਪਰ ਕਿਸੇ ਨੇ ਸਾਡੀ ਸੁਣੀ ਨਹੀਂ, ਕਿਉਂਕਿ ਕਿਸੇ ਦੇ ਕੰਨ ਤੇ ਜੂੰ ਨਹੀਂ ਰਿੰਗਦੀ ਸੀ। ਅਗਲਿਆਂ ਨੂੰ ਹੁੰਦਾ ਸੀ ਵੀ ਇਹਨਾਂ ਨੇ ਵੋਟਾਂ ਪਾਏ ਦੇਣੀਆਂ। ਪਰ ਇਸ ਵਾਰੀ ਅਸੀਂ ਪੱਕਾ ਮਨ ਬਣਾਈ ਬੈਠੇ ਸੀ ਵੀ ਅਸੀਂ ਤਾਂ ਬਾਈਕਾਟ ਕਰਾਂਗੇ। ਪਰ ਜਿਹੜੀ ਹੁਣ ਮੈਡਮ ਨੇ, ਜਿਹੜੀ ਸਾਡੀ ਭੈਣ ਅਨਮੋਲ ਗਗਨਮਾਨ ਨੇ ਮਿਹਨਤ ਕਰਕੇ ਸਾਡੀ ਇਸ ਜਾਇਜ਼ ਮੰਗ ਨੂੰ ਪੂਰੀ ਆਪਣੀ, ਜਿਵੇਂ ਸਾਰਾ ਪਰਿਵਾਰ ਇਹਨਾਂ ਦਾ ਇਸ ਗੱਲ ਦੇ ਲਈ ਹਰ ਗੱਲ ਤੇ ਅਪਡੇਟ ਦਿੰਦਾ ਸੀ ਸਾਨੂੰ ਵੀ ਹੁਣ ਟੈਂਡਰ ਲੱਗ ਗਿਆ, ਅੱਜ ਫਲਾਣੇ ਟੈਂਡਰ ਕਿਸੇ ਨੇ ਭਰਿਆ ਨਹੀਂ ਹੈਗਾ, ਹਰ ਗੱਲ ਦੀ ਅਪਡੇਟ ਸਾਨੂੰ ਇਹਨਾਂ ਤੋਂ ਮਿਲਦੀ ਰਹੀ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਇੱਕ ਲੰਬੇ ਸਮੇਂ ਦੀ ਚੱਲ ਰਹੀ ਮੰਗ ਜਿਹੜੀ ਹੈ ਉਹ ਇਹਨਾਂ ਦੇ ਰਾਜ ਦੇ ਵਿੱਚ ਇਹਨਾਂ ਦੇ ਕਰ ਕਮਲਾਂ ਦੇ ਨਾਲ ਪੂਰੀ ਹੋ ਰਹੀ ਹੈ।
ਇਹਨਾਂ ਦੇ ਸਿਹਰਾ ਲੱਗਣਾ ਸੀ।
ਇਹਨਾਂ ਦੇ ਸਿਰ ਤੇ ਸਿਹਰਾ ਜਿਹੜਾ ਹੋਣਾ ਸੀ। ਤੇ ਮੈਂ ਹੁਣ ਇਹ ਵੀ ਇਹਨਾਂ ਨੂੰ ਕਹਾਂਗਾ ਕਿ ਜਿਵੇਂ ਅਸੀਂ ਪਿਛਲੇ ਵੇਲੇ ਦੇ ਸਾਡੇ ਵਿਧਾਇਕ ਸਾਹਿਬ ਜਿਨ੍ਹਾਂ ਨੇ ਸਾਡਾ ਕੰਮ ਕਰਾਇਆ ਸੀ, ਅਸੀਂ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਸੀ, ਤੇ ਅਸੀਂ ਇਹਨਾਂ ਤੇ ਫੁੱਲਾਂ ਦੀ ਵਰਖਾ ਕਰਾਂਗੇ ਜਿਸ ਦਿਨ ਸਾਡੇ ਰਿਬਨ ਕੱਟਿਆ ਜਾਏਗਾ ਪੁਲਾਂ ਦੇ ਉੱਪਰੋਂ ਚੱਲਣ ਦਾ ਸਾਡਾ। ਚੱਲ ਟੱਪ ਜਾ ਹੁਣ ਮੈਂ
ਲੱਡੂ ਵੰਡੇ ਜਾ ਰਹੇ ਨੇ। ਤੁਸੀਂ ਦੇਖੋ ਕਿ ਇਹ ਪੁਲ ਜਿਹੜਾ ਨੀਂਹ ਪੱਥਰ ਰੱਖਿਆ ਤਾਂ ਬਲਾਕ ਪ੍ਰਧਾਨ ਜੀ,
ਹਾਂ ਗਿੱਲੇ ਮੈਨੂੰ ਟੱਪ ਜਾ।
ਹਾਂਜੀ ਸਰ, ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਆਪਾਂ ਨੂੰ।
ਅੱਛਾ, ਇਹ ਲੱਡੂ ਵੰਡੇ ਜਾ ਰਹੇ, ਅੱਜ ਕਿੰਨੀ ਖੁਸ਼ੀ ਹੈ?
ਸਭ ਤੋਂ ਜ਼ਿਆਦਾ ਖੁਸ਼ੀ ਅੱਜ ਟਾਂਟੇ ਪਿੰਡ ਨੂੰ ਹੋਣੀ ਹੈ। ਇੰਨੀ ਕਿਸੇ ਨੂੰ ਖੁਸ਼ੀ ਨਹੀਂ ਹੋਣੀ ਜਿੰਨੀ ਟਾਂਟੇ ਪਿੰਡ ਨੂੰ ਹੋਣੀ ਹੈ। ਮੰਤਰੀ ਸਾਹਿਬ ਖੁਦ ਆਪਣਾ ਉਦਘਾਟਨ ਕਰਕੇ ਗਏ ਦੇਖੋ, ਤੇ ਅੱਜ ਹੀ ਕੰਮ ਨਾਲ ਹੀ ਪੁਲਾਂ ਦਾ ਕੰਮ ਸਟਾਰਟ ਦੇਖੋ ਹੋ ਰਿਹਾ ਅੱਜ, ਤੇ ਬਹੁਤ ਸਾਡੇ ਪਿੰਡ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਅੱਜ।
ਸਰਪੰਚ ਸਾਹਿਬ, ਕੀ ਕਹੋਗੇ? ਤੁਸੀਂ ਵੀ ਕਾਫੀ ਮੁਸ਼ੱਕਤ ਕਰੀ ਹੈ, ਕਾਫੀ ਸਰਕਾਰਾਂ ਦੇ ਵਿੱਚ ਤੁਸੀਂ ਮੁੱਦਾ ਚੁੱਕਿਆ ਸੀ, ਪਰ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਇਹ ਸਿਰੇ ਚੜ੍ਹ ਰਿਹਾ।
ਦੇਖੋ ਜੀ, ਅਸੀਂ ਤਾਂ ਜਦ ਦੇ ਲੱਗੇ ਹੋਏ ਰਾਜਨੀਤੀ ਦੇ ਮੁੱਦਾ ਚੱਕੇ ਰੱਖਿਆ ਜੀ ਅਸੀਂ ਤਾਂ, ਤੇ ਹੁਣ ਵੀ ਅਸੀਂ ਤਕਰੀਬਨ 2 ਸਾਲ ਤੇ ਇਹ ਤੋਂ ਘੱਟ ਹੋਏ ਜਦ ਦੇ ਹੀ ਲੱਗੇ ਹੋਏ ਆ।
ਹਾਂਜੀ ਹਾਂਜੀ,
ਕਿਤੇ ਨਿਸ਼ਾਨਦੇਹੀ ਕਰਾ, ਕਿਤੇ ਪੁਲ ਦੀ ਦਿੱਕਤ ਆਈ ਹੈ, ਜਾ ਕੇ ਮੈਡਮ ਸਾਹਿਬ ਨੂੰ ਦੱਸਿਆ ਵੀ ਆਹ ਦਿੱਕਤ ਆ ਰਹੀ, ਇਹਨਾਂ ਤੋਂ ਹੱਲ ਕਰਾਇਆ।
ਬਿਲਕੁਲ,
ਪਰ ਤਹਿ ਦਿਲ ਤੋਂ ਅਸੀਂ ਤੁਰੇ ਹੋਏ ਉਦੋਂ ਦੇ ਵੀ ਸਾਡੇ ਪਿੰਡ ਦਾ ਸਵਰਗ ਬਣਾਉਣਾ, ਪੁਲ ਲੱਗ ਜਾਣਾ ਤੇ ਸੜਕ ਬਣ ਜਾਣਾ।
ਹਾਂਜੀ,
ਬਾਕੀ ਪਿੰਡ 'ਚ ਵਿਕਾਸ ਬਥੇਰਾ ਹੋ ਗਿਆ, ਲੋਕਾਂ ਨੂੰ ਪਤਾ, ਸਾਰਿਆਂ ਨੂੰ ਪਤਾ ਹੈਗਾ।
ਹਾਂਜੀ,
ਬਾਕੀ ਇਹਦੇ ਵਿੱਚ ਅਸੀਂ ਬਹੁਤ ਜ਼ੋਰ ਲਾਇਆ, ਜਾ ਕੇ ਰੁਕਾਵਟ ਆਈ, ਮੈਡਮ ਜਾ ਕੇ ਦੱਸਿਆ ਸੀ ਵੀ ਉੱਥੇ ਪਹਿਲੇ ਪੁਲ ਤੇ ਰੁਕਾਵਟ ਆ ਰਹੀ, ਵੀ ਉਹਦਾ ਹੱਲ ਕਰਾਓ। ਅਸੀਂ ਜਾ ਕੇ ਮੈਡਮ ਨੂੰ ਦੱਸਿਆ, ਉਹ ਗੱਲਬਾਤ ਕਰਾਈ ਨਾ, ਹੱਲ ਕਰਾਇਆ ਅਸੀਂ।
ਹਲੋ, ਠੀਕ ਹੈ,
ਹਾਂ, ਹੱਲ ਕਰਾਇਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਇਹਦੀ ਪਾਰਟੀ ਦੇ, ਸਮੁੱਚੀ ਸਾਰੀ ਟੀਮ ਦੇ। ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ, ਕਿਉਂਕਿ ਸਾਡਾ ਹੁਣ ਜੇ ਕੰਮ ਹੋ ਜੇ ਇਹਦੇ ਨਾਲ ਤੁਰਾਂਗੇ ਅਸੀਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਮੰਤਰੀ ਅਨਮੋਲ ਗਗਨ ਮਾਨ, ਜਿਨ੍ਹਾਂ ਵੱਲੋਂ ਅੱਜ 5 ਪੁਲਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਸਰਕਾਰਾਂ ਬਹੁਤ ਆਈਆਂ ਪਰ ਇਹ 5 ਪੁਲ ਸਿਰੇ ਨਹੀਂ ਚੜ੍ਹ ਪਾਏ ਸੀ, ਪਰ ਹੁਣ ਨੀਂਹ ਪੱਥਰ ਰੱਖ ਦਿੱਤਾ ਹੈ ਤਾਂ ਇੱਕ ਸਾਲ ਦੇ ਵਿੱਚ ਇਹ ਪੁਲ ਤਿਆਰ ਹੋ ਜਾਣਗੇ। 11 ਕਰੋੜ ਰੁਪਏ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਕਿ ਫੰਡ ਜਿਹੜਾ ਰਿਲੀਜ਼ ਹੋ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪਿੰਡ ਵਾਸੀਆਂ ਨੂੰ ਵੱਡੀ ਰਾਹਤ ਮਿਲਣ ਜਾ ਰਹੀ ਹੈ। ਜਿਨ੍ਹਾਂ ਪਿੰਡਾਂ ਦੀ ਨਦੀਆਂ ਦੇ ਵਿੱਚ ਲਾਸ਼ਾਂ ਹੜ੍ਹ ਕੇ ਜਾਂਦੀਆਂ ਸੀ, ਪਿੰਡਾਂ ਦੇ ਲੋਕ ਹੜ੍ਹਦੇ ਸੀ, ਤਾਂ ਹੁਣ ਉਹ ਲੋਕਾਂ ਦਾ ਬਚਾਅ ਹੋਵੇਗਾ, ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲੇਗੀ, ਨਵੀਂ ਜਿਹੜੀ ਆਜ਼ਾਦੀ ਇਹਨਾਂ ਪਿੰਡਾਂ ਨੂੰ ਸਮਝ ਸਕਦੇ ਹਾਂ ਕਿ ਆਜ਼ਾਦੀ ਹੁਣ ਮਿਲਣ ਜਾ ਰਹੀ ਹੈ ਕਿ 75 ਸਾਲ ਹੋ ਗਏ ਇਹਨਾਂ ਪਿੰਡਾਂ ਨੂੰ ਪੁਲ ਨਹੀਂ।